ਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਗੱਲ ਕਰ ਲਾਂਗੇ ਆਪਾਂ ਹੁਸ਼ਿਆਰਪੁਰ ਕੋਰਟ ਭਰਤੀ। ਹੁਸ਼ਿਆਰਪੁਰ ਕੋਰਟ ਵਿੱਚ 10 ਪੋਸਟਾਂ ਆਈਆਂ ਜੀ ਸਟੈਨੋਗ੍ਰਾਫਰ ਦੀਆਂ, ਠੀਕ ਹੈ ਜੀ। ਉਮਰ ਹੋਣੀ ਚਾਹੀਦੀ 18 ਸਾਲ ਤੋਂ ਲੈ ਕੇ 37 ਸਾਲ। ਲਾਸਟ ਡੇਟ ਹੈਗੀ 24 ਤਰੀਕ, 24 ਅਕਤੂਬਰ 2025। ਜਾ ਕੇ ਅਪਲਾਈ ਕਰ ਦਿਓ ਸਭ। ਡਿਪਾਰਟਮੈਂਟ ਦਾ ਨਾਮ ਹੈਗਾ ਡਿਸਟ੍ਰਿਕਟ ਐਂਡ ਸੈਸ਼ਨਸ ਜੱਜ ਹੁਸ਼ਿਆਰਪੁਰ। ਪੋਸਟ ਨੇਮ ਹੈਗੀ ਸਟੈਨੋਗ੍ਰਾਫਰ ਗ੍ਰੇਡ 3। ਜੋਬ ਲੋਕੇਸ਼ਨ ਹੈਗੀ ਹੁਸ਼ਿਆਰਪੁਰ। ਲਾਸਟ ਡੇਟ ਹੈਗੀ 24/10/2025 ਟਿਲ 5 PM, ਠੀਕ ਹੈ। ਤੇ ਪਹਿਲੀ ਪੋਸਟ ਹੈਗੀ ਸਟੈਨੋਗ੍ਰਾਫਰ ਦੀ, 10 ਪੋਸਟ ਆਇਆ ਜੀ। ਤੇ ਤੁਹਾਨੂੰ ਕੈਂਡੀਡੇਟ ਜਿਹਨੇ ਵੀ ਕੋਈ ਡਿਗਰੀ ਕੀਤੀ ਹੋਵੇ, ਕਿਸੇ ਵੀ ਬੈਚਲਰ, ਭਾਵੇਂ ਆਰਟਸ ਤੋਂ ਕੀਤੀ ਹੋਵੇ, ਭਾਵੇਂ ਕਿਸੇ ਤੋਂ ਵੀ ਕੀਤੀ ਹੋਵੇ, ਡਿਗਰੀ ਚਾਹੀਦੀ ਹੈ ਤੁਹਾਡੇ ਕੋਲ ਇੱਕ, ਪਲੱਸ ਤੁਹਾਡੀ ਟਾਈਪਿੰਗ ਸਪੀਡ ਹੋਣੀ ਚਾਹੀਦੀ ਹੈ 80 ਵਰਡ ਪਰ ਮਿੰਟ, ਠੀਕ ਹੈ, ਇਨ ਇੰਗਲਿਸ਼। ਤੇ ਬਾਕੀ 20 word per minute in transcription of same, ਮਤਲਬ ਉਹਦੀ ਆਪਣਾ ਟਰਾਂਸਕ੍ਰਿਪਸ਼ਨ ਲਈ ਉਹਨੂੰ ਛੱਡੋ, ਇੰਨਾ ਨਾ ਤੁਸੀਂ ਸੋਚੋ। ਤੁਸੀਂ ਸਿਰਫ ਆਪਣੀ ਡਿਗਰੀ ਹੋਣੀ ਚਾਹੀਦੀ, ਕੰਪਿਊਟਰ ਦੀ ਸਕਿੱਲ ਹੋਣੀ ਚਾਹੀਦੀ, ਟਾਈਪਿੰਗ ਆਉਣੀ ਚਾਹੀਦੀ, ਬਸ। ਉਸ ਤੋਂ ਬਾਅਦ ਜਾਓ, ਪ੍ਰੋਫੈਸ਼ਨਲੀ ਹੋਣੀ ਚਾਹੀਦੀ, ਕੰਪਿਊਟਰ 'ਚ ਕੁਆਲੀਫਿਕੇਸ਼ਨ ਕੀਤੀ ਹੋਣੀ ਚਾਹੀਦੀ। ਜਾਓ ਔਰ ਠੀਕ ਹੈ, ਉੱਥੇ ਜਾ ਕੇ ਆਪਣਾ ਸਾਰਾ ਡਾਕੂਮੈਂਟ ਵਗੈਰਾ ਸਬਮਿਟ ਕਰਵਾਓ, ਉਹਨਾਂ ਨਾਲ ਗੱਲਬਾਤ ਕਰੋ, ਪੁੱਛੋ ਉਹਨਾਂ ਨੂੰ। ਤੇ ਇੰਟਰਵਿਊ ਹੋਏਗਾ ਜੀ 4 ਨਵੰਬਰ, 6 ਨਵੰਬਰ, 7 ਨਵੰਬਰ, ਅਲਫਾਬੈਟ ਵਾਈਜ਼। ਜਿਹਦੇ ਨਾਮ A ਤੋਂ ਲੈ ਕੇ I ਤੱਕ ਜਿਹਦਾ ਨਾਮ ਹੋਣਾ, ਉਹਦਾ 4 ਤਰੀਕ ਨੂੰ ਹੋ ਜਾਣਾ। J ਤੋਂ ਲੈ ਕੇ R ਤੱਕ ਜਿਹਦਾ ਨਾਮ ਹੋਣਾ, ਉਹਦਾ 6 ਨੂੰ ਹੋ ਜਾਣਾ। S ਤੋਂ ਲੈ ਕੇ Z ਤੱਕ ਜਿਹਦਾ ਨਾਮ ਹੋਣਾ, ਉਹਦਾ 7 ਨੂੰ ਹੋ ਜਾਣਾ। ਲੱਗੀ ਸਮਝ? ਉਸ ਤੋਂ ਬਾਅਦ ਤੁਸੀਂ ਆਪਣਾ applications are invited to said post, plain paper complete। ਅੱਛਾ, ਐਪਲੀਕੈਂਟ ਨੂੰ ਕਿਹਾ ਕਿ ਆਪਣਾ ਤੁਸੀਂ ਪਲੇਨ ਪੇਪਰ ਲਓ, ਉੱਤੇ ਆਪਣਾ ਕੰਪਲੀਟ ਬਾਇਓਡਾਟਾ ਲਿਖਣਾ ਹੈ, ਐਡਰੈਸ ਲਿਖਣਾ ਹੈ, ਕੰਟੈਕਟ ਨੰਬਰ ਲਿਖਣਾ ਹੈ, ਠੀਕ ਹੈ। ਥੋੜ੍ਹੇ ਬਹੁਤ ਆਪਣੇ ਡਾਕੂਮੈਂਟ ਲਗਾ ਦੇਣੇ ਤੇ ਪਾਸਪੋਰਟ ਸਾਈਜ਼ ਫੋਟੋਆਂ ਲਗਾ ਦੇਣੀਆਂ, 10th 12th ਦਾ ਸਰਟੀਫਿਕੇਟ ਦੇ ਦਿਓ, ਠੀਕ ਹੈ। 24 ਤਰੀਕ 10ਵਾਂ ਮਹੀਨਾ ਆਫਿਸ 'ਚ ਜਾ ਕੇ ਉਹਨਾਂ ਦੇ ਸਬਮਿਟ ਕਰਵਾਓ, ਠੀਕ ਆ। ਬਸ ਉਸ ਤੋਂ ਬਾਅਦ ਐਪਲੀਕੇਸ਼ਨ ਫੀਸ ਕੋਈ ਨਹੀਂ ਹੋਣੀ ਤੁਹਾਡੀ, ਠੀਕ ਹੈ। ਉਸ ਤੋਂ ਕੋਈ ਹੋਰ ਜਾਣਕਾਰੀ ਚਾਹੀਦੀ ਹੋਊਗੀ ਤਾਂ ਮੈਨੂੰ ਦੱਸਿਓ। ਦੇਖੋ ਬਈ, ਜੋਬ ਜਿੱਥੇ ਮਿਲਦੀ ਹੈ ਲੈ ਲਓ, ਪੈਸਾ ਆਉਂਦਾ ਕਿਸੇ ਨੂੰ ਨਹੀਂ ਮਾੜਾ ਲੱਗਦਾ, ਠੀਕ ਹੈ। ਪੈਸਾ ਕਮਾਓ, ਪੈਸੇ ਤੋਂ ਇਲਾਵਾ ਕੁਛ ਨਹੀਂ ਹੈ ਦੁਨੀਆਂਦਾਰੀ 'ਚ। ਕੰਮ ਕਰੋਗੇ, ਕਿਰਤ ਕਰੋ, ਪਰ ਮਿਹਨਤ ਕਰੋ, ਠੀਕ ਹੈ। ਅਸੀਂ ਵੀ ਮਿਹਨਤ ਕਰਦੇ ਹਾਂ, ਠੀਕ ਹੈ, ਤੁਸੀਂ ਵੀ ਮਿਹਨਤ ਕਰੋ। ਜਿਹੜੇ ਬੱਚੇ ਵਿਚਾਰੇ 18 18 ਸਾਲ ਦੇ ਆ, ਉਹਨਾਂ ਨੂੰ ਮੈਂ ਇੱਕ ਹੀ ਗੱਲ ਕਹੂੰਗਾ, ਭਰਾਵੋ ਦੇਖੋ, 18 ਸਾਲ ਤੋਂ ਲੈ ਕੇ 24 25 ਸਾਲ ਤੱਕ ਹੱਥ ਪੈਰ ਮਾਰਦੇ ਰਹੋ, ਕਿਤੇ ਨਾ ਕਿਤੇ ਜੋਬ ਲੱਗ ਹੀ ਜਾਣੀ ਹੈ। ਬਾਹਰ ਜਾ ਕੇ ਫਾਇਦਾ ਨਹੀਂ ਕੋਈ, ਇੱਥੇ ਘੱਟੋ ਘੱਟ ਮਾਂ ਬਾਪ ਦੇ ਕੋਲ ਤਾਂ ਹੈ ਤੁਸੀਂ। ਥੋੜ੍ਹੀ ਖਾ ਲਓ। ਬਾਹਰ ਵੀ ਜੇ ਬੰਦਾ 1,80,000 ਕਮਾ ਰਿਹਾ ਤਾਂ ਵਿੱਚ ਉਹਦੇ ਖਰਚੇ, ਲੱਖ ਰੁਪਈਏ ਦਾ ਖਰਚਾ ਨਿਕਲਦਾ, ਠੀਕ ਹੈ, ਮੋਟਾ ਮੋਟਾ। ਬਾਕੀ ਫੀਸਾਂ ਫੂਸਾਂ ਕੱਢ ਲਓ, ਉਹ ਵੀ 5 ਸਾਲ ਸਟਰਗਲ ਕਰਦਾ ਹੀ ਫੇਰ ਜਾ ਕੇ ਸੈੱਟ ਹੁੰਦਾ, ਠੀਕ ਹੈ। ਜੇ ਲੱਖ ਰੁਪਈਆ ਕਮਾ ਰਿਹਾ ਨਾ ਕੋਈ, ਤਾਂ ਉਹਨੂੰ ਬਚਦਾ 50,000 ਹੀ ਹੈ। ਜੇ ਇੱਥੇ ਤੁਸੀਂ 30,000 ਕਮਾ ਰਹੇ ਹੋ ਨਾ, ਤੁਹਾਨੂੰ ਜੇ 20 ਵੀ ਬਚ ਰਿਹਾ, ਠੀਕ ਹੈ, ਬਹੁਤ ਆ ਮੇਰੇ ਹਿਸਾਬ ਨਾਲ, ਠੀਕ ਹੈ। ਹੌਲੀ ਹੌਲੀ ਬੰਦਾ ਪੈਸਾ ਜੋੜਦਾ ਹੀ ਆ, ਠੀਕ ਹੈ। ਤੇ ਪਹਿਲਾਂ ਇੱਕ ਸਟੈਪ ਲਓ, ਐਕਸਪੀਰੀਅੰਸ ਲਓ, ਉਸ ਤੋਂ ਬਾਅਦ ਅਪ ਟੂ ਅਪ ਚਲੇ ਚਲੋ, ਠੀਕ ਨਹੀਂ?